ਚਾਲ? ਉਮੀਦ ਕਰਦੇ ਆਂ ਸਾਰੇ ਜਣੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਮਿੱਤਰੋ, ਅੱਜ ਨਾ ਆਪਣੇ ਨਾ ਬਾਲਣ ਪਿਆ ਵਾ, ਬਾਬੇ ਦਾ ਬਾਲਣ ਆ ਤੇ ਵੱਢਿਆ ਵਢਾਇਆ ਦੇ ਬੜੇ ਦਿਨਾਂ ਦਾ, ਚਲੋ ਉਹ ਤੇ ਵੀਡੀਓ ਨਹੀਂ ਬਣੀ। ਤੇ ਆਪਾਂ ਅੱਜ ਉਹ ਬਾਲਣ ਜਿਹੜਾ ਉਹ ਸਾਰਾ ਚੁੱਕਣਾ ਆ, ਚੁੱਕ ਕੇ ਤੇ ਆਪਣੇ ਘਰਾਂ ਦੇ ਮਗਰ ਲਾਉਣਾ ਵਾ। ਤੇ ਵੀਡੀਓ ਦੇ ਨਾਲ ਬਣੇ ਰਹਿਓ, ਤੁਹਾਨੂੰ ਉਹ ਵੀ ਨਾਲ ਨਾਲ ਵਿਖਾਵਾਂਗੇ। ਤੇ ਨਿੱਤ ਇਦਾਂ ਦੇ ਨਵੇਂ ਨਵੇਂ ਵਲੌਗ ਆਉਂਦੇ ਰਹਿਣਗੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਜਿਵੇਂ ਜਿਵੇਂ ਆਪਣੀ ਡੇਲੀ ਰੂਟੀਨ ਹੁੰਦੀ ਆ, ਅੱਜ ਜੋ ਰੂਟੀਨ ਦੇ ਵਿੱਚ ਆਪਣੇ ਆਉਂਦਾ ਆ, ਅੱਜ ਆਪਾਂ ਉਹ ਕਰਦੇ ਆ ਤੇ ਤੁਹਾਨੂੰ ਨਾਲ ਨਾਲ ਵਿਖਾਉਣੇ ਆ। ਜੁੜੇ ਰਹੋ ਵੀਡੀਓ ਦੇ ਨਾਲ। ਆ ਜਾਓ ਫਿਰ ਚੱਲਦੇ ਆ ਆਪਾਂ, ਕਰਦੇ ਆ ਅੱਗੇ ਕੰਟੀਨਿਊ। ਲਓ ਵੀ ਆਹ ਸਾਰਾ ਬਾਲਣ ਜੇ, ਉਹ ਕਿੱਡੇ ਕਿੱਡੇ ਮੁੱਢ ਪਏ ਵਿੱਚ, ਸ਼ਾਇਦ ਤੁਹਾਨੂੰ ਦਿਖਦੇ ਹੋਣ ਇੱਥੇ ਤੱਕ। ਇਹ ਸਾਰਾ ਆਪਾਂ ਚੁੱਕਣਾ ਤੇ ਕੁਛ ਉਹ ਆ ਪਰੇ, ਉਹ ਵੀ ਸਾਰਾ ਚੁੱਕਣਾ। ਤੇ ਗਰਮੀ ਹੋ ਗਈ ਆ ਬੜੀ, ਗਰਮੀ ਦਾ ਕਰਕੇ ਐਨ ਮੁੜਕੇ ਮੁੜਕੇ ਜਿਹੀ ਹੋਇਆ ਪਿਆ ਤੇ ਗਰਮੀ ਅਜੇ ਬਹੁਤ ਜ਼ਿਆਦੀ ਆ। ਤੇ ਚਲੋ ਵੇਖਦੇ ਆਂ ਕੀ ਬਣਦਾ, ਜੁੜੇ ਰਹੋ ਵੀਡੀਓ ਦੇ ਨਾਲ। ਦੁਪਹਿਰ ਲੱਗੀ ਆ ਤੇ ਮੈਂ ਵੇਖ, ਹਾਂ, ਜੋ ਵਾਦੀ ਗੰਦੀ ਹੋਵੇ।
ਉਹ ਪਰਲੇ ਬੰਨੇ ਲੋਕੀ ਚੁੱਕ ਕੇ ਲੈ ਗਏ ਮੋਸੀ।
ਮੈਂ ਤੁਹਾਨੂੰ ਉਦੋਂ ਦਾ ਕੀ ਆਖਣ ਡਿਆ ਵੀ ਰੁੱਖ ਜਾਂਦੇ, ਰੁੱਖ ਜਾਂਦੇ। ਫੜੋ ਪਾਣੀ ਪੀਓ।
ਦੜਾ ਮਗਰ ਲਾ ਦਈਏ।
ਲਾ ਦੇ, ਕੰਧ ਦੇ ਨਾਲ ਲਾ ਦਿੰਨੇ ਆ। ਫੜ ਪਾਣੀ ਪੀ। ਥੋੜਾ ਦੁਪਹਿਰ ਲੱਗੀ, ਬੰਦਾ ਉਦੋਂ ਦਾ ਰੌਲਾ ਪਾਉਣ ਡਿਆ, ਉਦੋਂ ਦਾ ਦਿਖਿਆ ਨਹੀਂ।
ਤੂੰ ਤੇ ਪਾਈ ਜਾਂਦਾ ਇਹਨਾਂ ਦਾ।
ਨਹੀਂ, ਅੱਜ ਵਿਹਲੇ ਹੋਏ ਆ।
ਆ ਫੜੋ।
ਬਹੁਤ ਬਿਜ਼ੀ।
ਗੱਡੀਆਂ ਜੈਨ ਸ਼ੈਨ ਤੇ।
ਮੈਂ ਆਖਣਾ ਮੈਂ ਠੰਡੇ ਹੋਏ।
ਹੈਂ? ਗੱਡੀਆਂ ਜੈਨ ਸ਼ੈਨ ਤੇ ਆ। ਦੱਸ ਦੇ ਨਹੀਂ। ਇੰਨਾ ਗਾ ਤੇ ਕੁੜੀਆ, ਇੰਨੇ ਤਾਂ ਬਾਂਹ ਬੋਲੀ ਪਈ ਤੁਹਾਡੀ।
ਇੰਨਾ ਨਹੀਂ ਆ, ਫੁੱਫੜ ਜੀ ਨੇ ਉਧਰ ਏਡੇ ਏਡੇ ਤਗੜੇ ਦੇ ਆ।
ਹਾਂ, ਚਲੋ ਕੋਈ ਨਹੀਂ ਭਰਾਵਾ।
50 ਡਿਗਰੀ ਚੱਲਣ ਡਿਆ ਟੈਂਪਰੇਚਰ।
ਤੇ ਹੁਣ ਤੇ ਨਹੀਂ ਇੰਨਾ 50 ਹੋ ਜਾਣਾ। ਹੁਣ ਤੇ ਐਨ ਗੱਡੀਆਂ ਠੰਡੀਆਂ ਸੀਲ ਹੋ ਕੇ ਤੁਰ ਪੈਣੀਆਂ ਇੱਕ ਵਾਰੀ। ਹੈਂ?
ਧੂੰਆਂ ਨਾ ਮਾਰਨ ਗੱਡੀਆਂ, ਇੰਨਾ ਧਿਆਨ ਰੱਖਿਓ।
ਵਲੌਗ ਬਣਦਿਆ, ਵੇਖ ਲਾ ਤੂੰ।
ਹੈਂ?
ਚੱਬੂ ਵਪਾਰੀ ਵਾਲਾ।
ਨਾ। ਹਾਂ, ਪਾਇਆ ਚੱਬੂ ਦੇ ਲਿਆ ਕੇ। ਇਹ ਤਾਂ ਪਾਇਆ ਹੀ ਰੱਸਾ ਸੀ।
ਘਰੇ ਕਿਸੇ ਦੇ?
ਆਹੋ, ਘਰੇ।
ਆ ਤੇ ਮੈਂ ਤਾਂ ਆਖਿਆ ਪੋਲੇ ਥਾਂ ਇਸ ਤਰ੍ਹਾਂ ਦੇ।
ਆ ਵੇ, ਆ ਮੈਂ ਕਰਤੀ, ਹੁਣ ਹੋਰ 10 ਮਿੰਟ ਇੱਕ ਅੰਦਰ ਕਰ ਦੇਣੀ ਆ।
ਹਾਂ। ਚਲੋ।
ਓਕੇ ਰਿਪੋਰਟਾਂ।
ਸਬੱਟ ਨਹੀਂ ਕਰੇ।
ਲੈ ਜੂ ਅਜੇ 5-10 ਦਿਨ ਤੇ ਲੈ ਜੂਗੀ।
ਲੈ ਜਾਣੇ, ਲੈ ਜਾਣੇ ਜੀ।
ਕਿੰਨੇ ਕੁ ਦਿਨ ਲੈ ਜੂਗਾ ਤੇਰੇ ਹਿਸਾਬ ਨਾਲ?
10 ਦਿਨ ਲੈ ਜਾਣੇ।
ਲੈ ਜੂ ਤਾਂ?
ਗਰਮੀ ਬੜੀ।
ਹੈਂ?
ਗਰਮੀ ਦਾ।
ਗਰਮੀ ਇੱਕ, ਪੱਠੇ ਨਹੀਂ ਹੈਗੇ, ਲਿੱਸੀ ਤਾਂ ਜ਼ਿਆਦੀ।
ਨਹੀਂ, ਠੀਕ, ਲਿੱਸੀ ਤੇ ਨਹੀਂ।
ਹੈਂ? ਪੱਠੇ ਪੁੱਠੇ ਨਹੀਂ ਹੈਗੇ। ਆ ਇੰਨਾ ਬਾਲਣ ਨਹੀਂ ਮੇਰਾ ਦਾ, ਛਾਪੇ ਛੂਪੇ ਚੁੱਕ ਕੇ ਆਪਾਂ ਉਧਰ ਛਾਂ ਜਿਹਾ ਲਾ ਦੇਣਾ ਇਹ ਵੀ। ਇਹ ਵੀ ਉਧਰ ਆ, ਇਹ ਖਾਂਦੀ ਨਹੀਂ ਨਾ ਪੱਠੇ, ਉਸ ਤਰ੍ਹਾਂ ਵੀ ਖੁੱਲ ਕੇ ਨਹੀਂ ਖਾਂਦੀ ਅਜੇ।
ਆ ਇੰਨਾ ਚੁੱਕਣ ਵਾਲਾ ਈ।
ਆਹ ਤੇ ਬੜੇ ਤਗੜੇ ਤਗੜੇ ਸਾਲੇ।
ਆ ਤੈਨੂੰ ਮੈਂ ਕੀ ਆਹਨਾ, ਆਹਨਾ ਹੈ ਗੱਲ ਈ ਕੋਈ ਨਹੀਂ ਤੇ ਹੁਣ।
ਕੀ ਚੀਜ਼ ਆ?
ਆਂਹਦਾ ਮੋਚੇ ਆ ਬੜੇ ਤਗੜੇ ਤਗੜੇ ਆ, ਮੈਂ ਕਿਹਾ ਤੂੰ ਤੇ ਨਾ।
ਨਹੀਂ, ਉਹ ਪਾਏ ਵਿੱਚ ਵਿੱਚ।
ਟੋਟੇ ਆ ਵਿੱਚ।
ਟੋਟੇ ਪਾਏ ਵਿੱਚ।
ਚੁੱਕਣੇ ਤੇ ਹੈਗੇ ਈ ਆ।
ਉਹ ਉੱਥੋਂ ਇਹ ਸਾਰੇ ਲੈ ਗਿਆ ਉਹ ਚੁੱਕ ਕੇ।
ਉਹ ਮੈਂ ਦੋ ਕਰਕੇ ਐਨੂੰ ਰੱਖਿਆ, ਹੋਰ ਲੈ ਗਿਆ ਈ ਇੱਥੋਂ ਕੋਈ ਨਾ ਕੋਈ। ਵੀਰੇ ਲੱਕੜ ਪਈ ਬੜੀ ਚੰਗੀ, ਲੱਕੜ ਨੂੰ ਮੁਲਕ ਮਰਦਾ ਬੜੀ ਛੇਤੀ ਆ। ਆ ਸਾਰਾ ਇੱਥੇ ਬਾਲਣ ਸੀ, ਆ ਸਾਰਾ ਚੁੱਕ ਕੇ ਲੈ ਗਿਆ।
ਆਹੋ, ਇੱਥੋਂ ਲੈ ਗਿਆ। ਚੱਲ ਲਾ ਦੇ, ਬਾਹਰ ਲਈਏ।
ਚੰਗੀ ਗੱਲ। ਓਏ ਆ ਥੱਲੇ ਲਾ ਇਹਨੂੰ, ਉਹ ਨਹੀਂ, ਥੱਲੇ ਲਾ ਕੇ ਇੱਥੇ ਲਾ ਟਰਾਲਾ। ਗਾਂਹ ਲੈ ਲੰਮਾ ਸਿੱਧਾ। ਓ ਗਾਂਹ ਸਿੱਧਾ ਲੈ। ਲਾਉਣ। ਸਿੱਧਾ ਆਉਂਦੇ ਨੂੰ। ਆਹ ਲੱਕੜ ਬੜੀ ਵਧੀਆ ਸੀ। ਆਵੇ ਆ ਪਾੜਨ ਡਿਆ ਸੀ ਮੇਰੇ ਆਉਂਦਿਆਂ ਨੂੰ। ਇਹ ਮੈਂ ਗੁਰੂਆ ਥੋੜ੍ਹੀ ਜਿਹੀ ਵੇਖੋ ਤੇ ਸਹੀ, ਮੈਂ ਕਿਹਾ ਯਾਰ ਕਰੀ ਜਾਂਦੇ।
ਹਾਂ।
ਫੇਰ ਤੜਕੇ ਆਇਆ ਤੇ ਆਹ ਵੇਖਣ ਲੱਗ ਪਿਆ, ਮੈਂ ਕਿਹਾ ਰਹਿਣ ਦੇ। ਮੈਂ ਇੱਥੇ ਖਲੋਤਾ, ਮੈਂ ਦੂਰੋਂ ਹੱਥ ਜੋੜੇ, ਮੈਂ ਕਿਹਾ ਬਾਬੇ ਦਾ ਹੀ ਖੜਨਾ। ਬਸ ਓਏ। ਇੱਕ ਬੇੜਾ ਤਰਨੀ, ਗਰਮੀ ਬੜੀ ਹੈਂ।
ਕਿਆ ਪੂਰੀ ਖਾ ਕਰਦੇ ਨੇ ਤੇਰੇ ਯਾਰ 4x4 ਦੀਆਂ।
4x4 ਦੀਆਂ ਕਰਾ ਦੇਣੀਆਂ, ਲੱਤ ਮਾਰ।
ਆਹ ਲਾ ਥੱਲੇ ਨੂੰ। ਖੋਲ ਡਾਲਾ।
ਲੱਤ ਮਾਰ।
ਧੱਕ ਕੇ ਇਹਨੂੰ ਖੋਲ ਲਾ।
ਮੰਮੀ।
ਲੈ। ਵੱਜਦੀ ਕਿ ਨਾ ਲੱਤ?
ਠੀਕ ਨਾ ਬਾਈ ਜੀ।
ਇੱਕ ਕੁੰਡੇ ਨੇ ਕਮਲਾ ਕੀਤਾ ਤੇ ਬਾਲਣ ਲੱਦਣਾ ਬਾਕੀ ਏ। ਚੱਲ ਲਾ ਓਏ, ਖੋਲ ਇਹਨੂੰ। ਓਏ ਇੱਥੇ ਰੱਖ ਦੇ, ਲੈ ਜਾਂਦੇ ਇਹਨੂੰ, ਕੀ ਹੋਣ ਲੱਗਾ। ਚਲੋ ਆਓ ਓਏ, ਲੱਦ ਕੇ।
ਇੱਥੋਂ ਪਰਚੀ ਕਰਕੇ ਬਾਹਰ ਕੱਢੀ ਜਾ ਤੂੰ ਮਾੜਾ ਜਿਹਾ। ਚੱਲ। ਆ ਫੜ ਲਾ, ਫੜ ਲਾ। ਤੂੰ ਫੜ ਓਏ। ਹਾਂ। ਪੈਰ ਪੂਰ ਨਾ ਫੇਰ ਦਿਓ।
ਆਨਾ ਬਲ ਨਹੀਂ ਲੱਦ ਰਹੇ।
بس ایہدے ٹکا کے رکھ۔
ویکھیں، پھڑ۔ ہاں، تے۔
کی حال نیں؟ ਓਕੇ نیں؟ ہائے۔ کی بنیا؟ ایتھے لوا دیو بیک کر کے۔ ایتھے ای آ کے بس ہو جاندی اے۔ ہیں؟ بہت گرمی۔ مینوں آہندے 3 وج گئے آ، ایہہ نکل باہر۔ میں ٹائم ویکھیا، 2 وج گئے تے کچھ منٹ ای ہوئے۔ پدھرا ای رکھیں، پدھرا ای۔ اوئے آ اتوں پتلیاں پتلیاں پھڑو ہاں۔ ہن جی وی بھاؤ کتھے کردا، گوڈے گوڈے گرمی آ۔ جے بندیاں نوں آکھی دا وی چک لیندے آں بعد چ، تے اودوں آہندے ہاں 3 وج گئے، 2 وجے ہوندے آ، کہی جان گے 3 وج گئے آ۔ ایہو جیہے وی لوک ایتھے ہیگے آ۔
نہیں دبدے۔
ہیں؟ ایہہ پتا نہیں گرم کدوں ہونے، 44 ڈگری سیلسیس آ۔
گرم نہیں ہویا جے۔ ہالے میرے انجن نے گیڑا نہیں پھڑیا ایہدے نے۔
ہاں۔ ایہہ پھڑوگا کدوں کو جا کے؟
گیڑا بس پھڑن والا ای آ، تگڑا ای آ۔
گھنٹہ لگ جو ایس حساب چ۔
ٹھنڈے دی بوتل آندی آ۔
ہاں، ہن بھاویں چک جے کڑی آ لوڈ۔
ہن توں ای مارنی چک کے 90 دے لا کے۔
ہن تے اڈدی آ۔
جاؤ 90 دے۔
ایں کرو اوئے، میری گل سنو، آہ صاف کرو، اوہ کنڈے آ بھراوا پرلے پاسے دا، اوہ وڈے موشے چک کے لیاواں گے ہولی ہولی۔ آہ صاف کرو۔
آ چک نکیا۔
اوئے جشن، آہ کرو صاف۔ آہ چھاپے چک کے اینوں کرو، اوہ لے کے آواں گے۔
پھڑ لیا گیڑا، پھڑ لیا، پھڑ لیا گیڑا ہن۔ پھڑ لیا 4x4۔
ہاں۔
گیڑا ہن۔
کداں؟
سالا اک دن اے سی گاڑی لمے دو دن پایا تے لتاں پیڑ ہوندا وی نہیں۔ اوہ
ਸਰੀਰ ਨਹੀਂ ਡਾਉਣ ਪੈਂਦਾ, 10 ਮਿੰਟ ਸਾਹ ਵੀ ਲੈਣਾ। ਕਿੱਡੇ ਕਿੱਡੇ ਮੋਛੇ ਹੁਣ ਇੱਧਰ ਵਾਕਿਓ ਜੇ ਠੰਡਾ ਪਵੇ। ਆ ਹੁਣ ਵੇਖਦਾ ਕਿ ਨਹੀਂ ਬਿੱਲੀ ਵਾਂਗੂ ਤਾਂ ਨੂੰ ਇੱਧਰ ਇਹ ਆ। ਲਓ ਵੀ ਮਿੱਤਰੋ, ਬਾਲਣ ਬੂਲਣ ਆਪਾਂ ਬਾਬੇ ਦਾ ਸੁੱਟ ਕੇ ਤੇ ਆਪਾਂ ਹੋ ਗਏ ਆ ਵਿਹਲੇ, ਤੇ ਬਲੌਗ ਦੀ ਕਰਦੇ ਆ ਆਪਾਂ ਇੱਥੇ ਸਮਾਪਤੀ। ਤੇ ਹੁਣ ਆਪਾਂ ਇੱਕ ਵਾਰੀ ਬਾਬੇ ਦੇ ਮੱਥਾ ਟੇਕ ਆਈਏ ਤੇ ਬਾਅਦ ਵਿੱਚ ਹੋਰ ਜਿਹੜੇ ਆਪਦੇ ਕੰਮ ਕਾਰ ਆ ਉਹ ਕਰਦੇ ਆ। ਤੇ।